ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪੰਜਾਬ ਦੇ ਵਿੱਚ ਚੌਦਾਂ ਦਸੰਬਰ ਨੂੰ ਵੋਟਾਂ ਹੋਣ ਜਾ ਰਹੀਆਂ ਨੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੀਆਂ, ਤੇ ਇਸੇ ਦੇ ਉੱਪਰ ਗੱਲ ਕਰਾਂਗੇ ਕਿਉਂਕਿ ਪੇਂਡੂ ਖੇਤਰ ਦੀਆਂ ਚੋਣਾਂ ਹੋ ਰਹੀਆਂ ਨੇ। ਤਾਂ ਅਸੀਂ ਪੰਜਾਬ ਦੇ ਵਿੱਚ ਹੀ ਅਗਰ ਕੁੱਲ ਪੇਂਡੂ ਵੋਟਰਾਂ ਦੀ ਗੱਲ ਕਰ ਲਈਏ ਤਾਂ ਤਕਰੀਬਨ ਇੱਕ ਕਰੋੜ ਛੱਤੀ ਲੱਖ ਦੇ ਕਰੀਬ ਜਿਹੜਾ ਵੋਟਰ ਹੈ ਆਪਣੇ ਵੋਟਾਂ ਦੇ ਹੱਕ ਦਾ ਇਸਤੇਮਾਲ ਕਰੇਗਾ ਚੌਦਾਂ ਦਸੰਬਰ ਨੂੰ। ਵੱਖ-ਵੱਖ ਸਿਆਸੀ ਪਾਰਟੀਆਂ ਦੀ ਇੱਥੇ ਆਪਾਂ ਗੱਲ ਕਰ ਲਈਏ, ਕਿਸ ਤਰ੍ਹਾਂ ਦਾ ਮੁਕਾਬਲਾ ਰਹਿ ਸਕਦਾ ਹੈ। ਪੁਨਰ ਸੁਰਜੀਤ ਅਕਾਲੀ ਦਲ ਹੈ, Sukhbir singh ਬਾਦਲ ਦਾ ਅਕਾਲੀ ਦਲ ਹੈ, Aam Aadmi party, Congress party, Bharatiya Janata party. ਸੋ ਕਿਸ ਤਰ੍ਹਾਂ ਦਾ ਮੁਕਾਬਲਾ ਰਹਿਣ ਦੀ ਉਮੀਦ ਜੋ ਹੈ ਕੀਤੀ ਜਾ ਸਕਦੀ ਹੈ, ਕਿਉਂਕਿ ਕਈ ਤਰ੍ਹਾਂ ਦੇ ਫੈਕਟਰਸ ਵੀ ਜੋ ਹੈ ਇਹਨਾਂ ਚੋਣਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ, ਜਿਨ੍ਹਾਂ ਵਿੱਚੋਂ ਇੱਕ ਅੰਮ੍ਰਿਤਪਾਲ ਸਿੰਘ ਦਾ ਫੈਕਟਰ ਵੀ ਰਹਿ ਸਕਦਾ ਹੈ। ਕੰਚਨਪ੍ਰੀਤ ਕੌਰ ਦੀ ਜਿਹੜੀ ਹੁਣ ਗ੍ਰਿਫਤਾਰੀ ਹੋ ਗਈ ਹੈ, ਉਸ ਦਾ ਪ੍ਰਭਾਵ ਕਿੰਨਾ ਕੁ ਪੈ ਸਕਦਾ ਹੈ ਇਹਨਾਂ ਵੋਟਾਂ ਦੇ ਉੱਪਰ, ਇਸ ਦਾ ਜ਼ਿਕਰ ਵੀ ਤੁਸੀਂ ਜ਼ਰੂਰ ਕਰਨਾ ਕਿ ਉਸ ਦਾ ਵੀ ਕੋਈ ਨੈਗੇਟਿਵ ਇੰਪੈਕਟ ਜ਼ਰੂਰ ਜਾਂ ਪੋਜ਼ਿਟਿਵ ਇੰਪੈਕਟ, ਕਿਸ ਦੀ ਧਿਰ ਨੂੰ ਲੈ ਕੇ ਪੋਜ਼ਿਟਿਵ ਤੇ ਕਿਸ ਨੂੰ ਲੈ ਕੇ ਬਹੁਤ ਜ਼ਿਆਦਾ ਨੈਗੇਟਿਵ ਇੱਥੇ ਨਜ਼ਰ ਆ ਸਕਦਾ ਹੈ। ਤਰਨ ਤਾਰਨ ਜ਼ਿਮਨੀ ਚੋਣ aam aadmi party ਨੇ ਜਿੱਤ ਲਈ ਸੀ, ਕਿ ਉਸ ਜਿੱਤ ਦਾ ਪ੍ਰਭਾਵ ਵੀ ਪੈਂਦਾ ਨਜ਼ਰ ਆਏਗਾ ਇਹਨਾਂ ਚੋਣਾਂ ਦੇ ਉੱਪਰ? ਸੋ ਇਹ ਵੱਖ-ਵੱਖ ਕੁਝ ਸਮੀਕਰਨ ਜਿਹੜੇ ਬਣਦੇ ਹੁਣ ਨਜ਼ਰ ਆ ਰਹੇ ਨੇ ਜਾਂ ਫੈਕਟਰਸ ਆਪਾਂ ਗੱਲ ਕਰ ਰਹੇ ਹਾਂ। ਹਾਂ, ਆਪਾਂ ਕਾਂਗਰਸ party ਦੀ ਵੀ ਇੱਥੇ ਗੱਲ ਜ਼ਰੂਰ ਕਰ ਲਈਏ। ਕਾਂਗਰਸ party ਦੇ ਵਿੱਚ ਜਿਹੜੀ ਰਾਜਾ ਵੜਿੰਗ ਨੂੰ ਲੈ ਕੇ ਅਸੀਂ ਦੇਖਦੇ ਹਾਂ, ਜਿਸ ਤਰ੍ਹਾਂ ਦੀ ਗੁੱਟਬਾਜ਼ੀ ਇਸ ਵਕਤ ਕਾਫੀ ਦਿਖ ਰਹੀ ਹੈ ਔਰ ਬਹੁਤ ਚਰਚਾਵਾਂ ਦੇ ਵਿੱਚ ਵੀ ਨਜ਼ਰ ਆ ਰਹੀ ਹੈ, ਸੋ ਉਸ ਦਾ ਵੀ ਕੀ ਕੋਈ ਅਸਰ ਪੈਂਦਾ ਨਜ਼ਰ ਆਏਗਾ ਇਹਨਾਂ ਚੋਣਾਂ ਦੇ ਉੱਪਰ? ਸੋ ਇੱਕ ਇੱਕ ਕਰਕੇ ਸਾਰੇ ਫੈਕਟਰਸ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਦੇ ਲਈ ਕੱਲ੍ਹ ਤੋਂ ਚੋਣ ਜ਼ਾਬਤਾ ਲੱਗ ਗਿਆ। ਪੰਜਾਬ 'ਚ ਪਿਛਲੀ ਵਾਰੀ ਜਿਹੜੀ ਚੋਣ ਹੋਈ ਸੀ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀਆਂ ਦੀ, ਉਹ ਹੋਈ ਸੀ ਉੱਨੀ ਸਤੰਬਰ ਵੀਹ ਸੌ ਅਠਾਰਾਂ ਨੂੰ। ਸੋ ਪੰਜਾਬ 'ਚ ਤੇਈ ਜ਼ਿਲ੍ਹਾ ਪ੍ਰੀਸ਼ਦਾਂ ਨੇ ਤੇ ਇੱਕ ਸੌ ਚੁਰੰਜਾ ਪੰਚਾਇਤ ਸਮਿਤੀਆਂ ਨੇ। ਚੌਦਾਂ ਦਸੰਬਰ ਨੂੰ ਵੋਟਾਂ ਪੈਣੀਆਂ ਨੇ ਔਰ ਸਤਾਰਾਂ ਦਸੰਬਰ ਨੂੰ ਰਿਜ਼ਲਟ ਆ ਜਾਣਾ ਹੈ। VOTING ਮਸ਼ੀਨਾਂ ਦੇ ਜ਼ਰੀਏ ਇਹ ਵੋਟਾਂ ਨਹੀਂ ਪੈਣੀਆਂ, ਇਹ ਵੋਟਾਂ ਪੈਣੀਆਂ ਨੇ ਬੈਲਟ ਪੇਪਰ ਦੇ ਨਾਲ। ਔਰ ਤੁਹਾਡਾ ਸਵਾਲ ਬਹੁਤ ਮਹੱਤਵਪੂਰਨ ਹੈ, ਪਰ ਮੈਂ ਉਸ ਤੋਂ ਪਹਿਲਾਂ ਦੱਸਦਾ ਕਿ ਚੌਦਾਂ ਦਸੰਬਰ ਨੂੰ ਸਵੇਰੇ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਇਹ ਵੋਟਾਂ ਪੈਣਗੀਆਂ ਔਰ ਇਹ ਬਹੁਤ ਮਹੱਤਵਪੂਰਨ ਹੈ ਇਹ ਵੋਟਾਂ। ਇੱਕ ਕਰੋੜ ਛੱਤੀ ਲੱਖ ਲੋਕ ਦਿਹਾਤੀ ਵੋਟਰ ਸਾਡੇ ਇਹਨਾਂ ਚੋਣਾਂ ਦੇ ਵਿੱਚ ਆਪਣੇ ਮਤ ਦੀ ਵਰਤੋਂ ਕਰ ਸਕਣਗੇ। ਉੱਨੀ ਹਜ਼ਾਰ ਇੱਕ ਸੌ ਇਕਿਆਸੀ ਪੋਲਿੰਗ ਸਟੇਸ਼ਨ ਬਣਾਏ ਗਏ ਨੇ, ਪੋਲਿੰਗ ਬੂਥ ਬਣਾਏ ਗਏ ਨੇ, ਤੇਰਾਂ ਹਜ਼ਾਰ ਤੇਰਾਂ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਵੀਡੀਓਗ੍ਰਾਫੀ ਮੁਕੰਮਲ ਤੌਰ ਦੇ ਉੱਤੇ ਹੋਏਗੀ ਔਰ ਪੰਜਾਹ ਪਰਸੈਂਟ ਸੀਟਾਂ ਮਹਿਲਾਵਾਂ ਦੇ ਲਈ ਰਾਖਵੀਆਂ ਨੇ ਇਹਨਾਂ ਚੋਣਾਂ ਦੇ ਵਿੱਚ। ਹੁਣ ਪੁਨਰ ਸੁਰਜੀਤ ਅਕਾਲੀ ਦਲ ਨੇ ਕੁਝ ਦਿਨ ਪਹਿਲਾਂ gyani Harpreet singh ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਸੀ ਕਿ ਅਸੀਂ ਇਹ ਚੋਣਾਂ ਲੜਾਂਗੇ।
ਹੁਣ ਪੁਨਰ ਸੁਰਜੀਤ ਅਕਾਲੀ ਦਲ ਦੇ ਲਈ ਇੱਕ ਵਾਰੀ ਫੇਰ ਮੌਕਾ ਆ ਗਿਆ ਆਪਣੇ ਆਪ ਨੂੰ ਸਾਬਤ ਕਰਨ ਦਾ, ਜਦੋਂ ਉਹ ਖੁਦ ਚੋਣਾਂ 'ਚ ਉਤਰ ਰਹੇ ਨੇ। ਜਦੋਂ ਤੱਕ ਗੱਲ ਰਹੀ ਤਰਨਤਾਰਨ ਜ਼ਿਮਨੀ ਚੋਣ ਦੀ, ਉਹਨਾਂ ਨੇ ਮਨਦੀਪ ਸਿੰਘ ਖਾਲਸਾ ਦਾ ਸਮਰਥਨ ਕੀਤਾ ਸੀ, ਉਹ ਖੁਦ ਚੋਣਾਂ ਨਹੀਂ ਲੜੇ। ਹਾਲਾਂਕਿ ਮਨਦੀਪ ਸਿੰਘ ਖਾਲਸਾ ਜਿੱਤ ਨਹੀਂ ਸਕੇ, ਉਹ ਤੀਜੇ ਨੰਬਰ ਤੇ ਰਹੇ। ਇਸ ਦੇ ਬਾਵਜੂਦ ਪੰਥਕ ਧਿਰਾਂ ਆਪਣੇ ਆਪ ਨੂੰ ਤਕੜੀਆਂ ਮਹਿਸੂਸ ਕਰ ਰਹੀਆਂ ਨੇ। ਪਰ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਇੱਕ ਪਾਸੇ ਜਿੱਥੇ ਪੁਨਰ ਸੁਰਜੀਤ ਅਕਾਲੀ ਦਲ ਦਾ ਆਧਾਰ ਕੀ ਹੈ ਇਹ ਸਾਹਮਣੇ ਆਏਗਾ, ਉੱਥੇ ਹੀ ਇਹ ਵੀ ਪਤਾ ਲੱਗੇਗਾ ਕਿ aam aadmi party ਦੀ ਸਥਿਤੀ ਕੀ ਹੈ, ਕਾਂਗਰਸ ਦੀ ਸਥਿਤੀ ਕੀ ਹੈ, ਅਕਾਲੀ ਦਲ ਬੀਜੇਪੀ ਦੀ ਸਥਿਤੀ ਕੀ ਹੈ। ਦੋ ਨੰਬਰ ਤੇ ਤਰਨਤਾਰਨ 'ਚ ਸ਼੍ਰੋਮਣੀ ਅਕਾਲੀ ਦਲ ਰਿਹਾ। ਬੀਬੀ ਕੰਚਨਪ੍ਰੀਤ ਕੌਰ ਨੂੰ ਜਿਸ ਤਰੀਕੇ ਨਾਲ ਕੱਲ੍ਹ ਗ੍ਰਿਫਤਾਰ ਕੀਤਾ ਗਿਆ, ਸੁਖਬੀਰ ਸਿੰਘ ਬਾਦਲ ਔਰ ਸਾਰਾ ਅਕਾਲੀ ਦਲ ਡਟ ਕੇ ਬੀਬੀ ਕੰਚਨਪ੍ਰੀਤ ਕੌਰ ਦੇ ਨਾਲ ਖੜ੍ਹਾ ਹੈ ਔਰ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਜਿਨ੍ਹਾਂ ਅਫਸਰਾਂ ਨੇ ਕਾਨੂੰਨ ਨੂੰ ਛਿੱਕੇ ਟੰਗਿਆ, ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਹਰ ਹਾਲਤ ਦੇ ਵਿੱਚ ਉਹ ਲੈ ਕੇ ਜਾਣਗੇ। ਇੱਕ ਤਰੀਕੇ ਨਾਲ ਅਕਾਲੀ ਦਲ ਕਾਨੂੰਨੀ ਲੜਾਈ ਬੀਬੀ ਕੰਚਨਪ੍ਰੀਤ ਕੌਰ ਦੇ ਮਾਮਲੇ ਤੇ ਲੜਨ ਦੇ ਲਈ ਪੂਰੀ ਤਰ੍ਹਾਂ ਨਾਲ ਤਿਆਰ ਹੈ, ਕਿਉਂਕਿ ਤਰਨਤਾਰਨ 'ਚ ਜ਼ਿਮਨੀ ਚੋਣ Bhagwant mann ਨੇ ਜਿੱਤੀ, ਸੁਖਬੀਰ ਬਾਦਲ ਦੂਜੇ ਨੰਬਰ ਤੇ ਰਿਹਾ। ਹੁਣ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਪਰਫਾਰਮੈਂਸ ਕੀ ਰਹਿੰਦੀ ਹੈ, ਸ਼੍ਰੋਮਣੀ ਅਕਾਲੀ ਦਲ ਕਿੰਨੀਆਂ ਕੁ ਪੰਚਾਇਤ ਸਮਿਤੀਆਂ ਔਰ ਕਿੰਨੀਆਂ ਕੁ ਜ਼ਿਲ੍ਹਾ ਪ੍ਰੀਸ਼ਦਾਂ ਜਿੱਤਣ 'ਚ ਕਾਮਯਾਬ ਰਹਿੰਦਾ ਹੈ, ਇਹ ਬੜਾ ਦਿਲਚਸਪ ਰਹੂਗਾ। ਕਿਉਂਕਿ ਇਹ ਠੀਕ ਹੈ, ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹਦੀ ਸੱਤਾ ਹੈ ਉਹ ਜ਼ਿਮਨੀ ਚੋਣਾਂ ਜਿੱਤਦਾ ਹੈ, ਉਹ ਕੌਂਸਲਰਾਂ ਦੀਆਂ ਚੋਣਾਂ ਜਿੱਤਦਾ ਹੈ, ਲੇਕਿਨ ਕੌਂਸਲਰਾਂ ਦੀਆਂ ਚੋਣਾਂ 'ਚ ਬੜੀ ਫਸਵੀਂ ਟੱਕਰ ਰਹੀ ਸੀ ਕਮਿਸ਼ ਨਗਰ ਨਿਗਮਾਂ ਦੀਆਂ ਚੋਣਾਂ 'ਚ। ਭਾਵੇਂ ਬਾਅਦ ਦੇ ਵਿੱਚ ਬਹੁਤੀਆਂ ਨਗਰ ਨਿਗਮਾਂ ਤੇ aam aadmi party ਆਪਣੇ ਮੇਅਰ ਬਣਾਉਣ 'ਚ ਕਾਮਯਾਬ ਰਹੀ, ਪਰ ਸੁਖਬੀਰ ਬਾਦਲ ਲਈ ਇਹ ਬਹੁਤ ਵੱਡੀ ਚੁਣੌਤੀ ਹੈ ਕਿ ਅਕਾਲੀ ਦਲ ਕਿੱਥੇ ਖੜ੍ਹਦਾ ਹੈ, ਅਕਾਲੀ ਦਲ ਦਾ ਵੋਟ ਬੈਂਕ ਕਿੰਨਾ ਕੁ ਰਹਿੰਦਾ ਹੈ। ਬੈਲਟ ਪੇਪਰਾਂ ਦੇ ਨਾਲ ਇਹ ਵੋਟਾਂ ਪੈਣੀਆਂ ਨੇ। ਹਾਲਾਂਕਿ ਇਹਨਾਂ ਚੋਣਾਂ ਦੇ ਵਿੱਚ ਵੀ ਲਾਅ ਐਂਡ ਆਰਡਰ ਪ੍ਰਸ਼ਾਸਨ ਦੇ ਅੱਗੇ ਬਹੁਤ ਵੱਡੀ ਚੁਣੌਤੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਨਾ ਹੋਵੇ, ਲਾਅ ਐਂਡ ਆਰਡਰ ਨਾ ਵਿਗੜੇ, ਕੋਈ ਬੂਥ ਕੈਪਚਰਿੰਗ ਨਾ ਹੋਵੇ, ਪੋਲਿੰਗ ਬੂਥ ਇਹਨਾਂ ਤੇ ਕਬਜ਼ੇ ਨਾ ਹੋਣ। ਪਰ ਇਹ ਸਾਰਾ ਕੁਝ ਦੇਖਣ ਵਾਲਾ ਰਹੂਗਾ। ਚੋਣ ਜ਼ਾਬਤਾ ਲੱਗ ਚੁੱਕਿਆ ਹੈ। ਹੁਣ ਅੰਮ੍ਰਿਤਪਾਲ ਸਿੰਘ ਦਾ ਪ੍ਰਭਾਵ ਕੀ ਅੰਮ੍ਰਿਤਪਾਲ ਸਿੰਘ ਦੀ party ਚੋਣਾਂ 'ਚ ਖੜ੍ਹੀ ਹੁੰਦੀ ਹੈ ਜਾਂ ਪੁਨਰ ਸੁਰਜੀਤ ਅਕਾਲੀ ਦਲ ਦਾ ਸਮਰਥਨ ਕਰਦੀ ਹੈ ਵਾਰਸ ਪੰਜਾਬ ਦੇ ਜਥੇਬੰਦੀ, ਇਹ ਵੀ ਨਿਰਭਰ ਕਰੂਗਾ। ਇੱਕ ਤਰੀਕੇ ਨਾਲ ਅਕਾਲੀ ਵੋਟ, ਕਿਉਂਕਿ ਸਾਰੀ ਵੋਟ ਦਿਹਾਤੀ ਹੈ, ਬਹੁ ਗਿਣਤੀ ਸਿੱਖ ਵੋਟ ਹੈ ਸਾਡੀ ਪੇਂਡੂ ਖੇਤਰਾਂ ਦੇ ਵਿੱਚ, ਸੋ ਉਹ ਵੋਟ ਦਾ ਰੁਝਾਨ ਕੀ ਰਹਿੰਦਾ ਹੈ, ਕਾਂਗਰਸ party ਦੀ ਸਥਿਤੀ ਕੀ ਰਹਿੰਦੀ ਹੈ। ਕਾਂਗਰਸ party ਭਾਵੇਂ ਰਾਜਾ ਵੜਿੰਗ ਨੇ ਤਰਨਤਾਰਨ ਜ਼ਿਮਨੀ ਚੋਣ 'ਚ ਜਿਹੜੀ ਬਿਆਨਬਾਜ਼ੀ ਕੀਤੀ ਉਹਦਾ ਨੁਕਸਾਨ ਹੋਇਆ, ਪਰ ਪਿਛਲੇ ਕੁਝ ਦਿਨਾਂ ਤੋਂ ਚਰਨਜੀਤ ਸਿੰਘ ਚੰਨੀ ਜਿਵੇਂ ਉੱਭਰ ਕੇ ਆਏ ਨੇ। ਹਾਲਾਂਕਿ ਕਾਂਗਰਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਹਜੇ ਪ੍ਰਧਾਨ ਐਲਾਨਿਆ ਨਹੀਂ ਗਿਆ, ਪਰ ਜਿਸ ਤਰ੍ਹਾਂ ਨਾਲ ਚਰਨਜੀਤ ਚੰਨੀ ਨੇ ਸ਼ਕਤੀ ਪ੍ਰਦਰਸ਼ਨ ਕੀਤਾ, ਉਹਦੇ ਨਾਲ ਵੀ ਕਾਂਗਰਸ ਦੀ ਅੰਦਰੂਨੀ ਸਿਆਸਤ ਇੱਕੋ ਦਮ ਭਖੀ ਹੈ। ਸੋ ਉਹਦਾ ਕੀ ਇੰਪੈਕਟ ਆਉਂਦਾ, ਅਸਰ ਆਉਂਦਾ ਇਹਨਾਂ ਚੋਣਾਂ ਦੇ ਵਿੱਚ? ਸੋ ਬਹੁਤ ਦਿਲਚਸਪ ਰਹੂਗਾ ਵੀਹ ਸੌ ਸਤਾਈ ਤੋਂ ਪਹਿਲਾਂ ਇਹ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਇਹਨਾਂ ਦਾ ਨਤੀਜਾ ਕੀ ਰਹਿੰਦਾ, ਕਿਹੜੀ party ਕਿੰਨੀਆਂ ਕੁ ਸੀਟਾਂ ਜਿੱਤਦੀ ਹੈ, ਬਹੁਤ ਕੁਝ ਨਿਰਭਰ ਕਰੇਗਾ। ਸਤਾਈ ਤੋਂ ਪਹਿਲਾਂ ਇਹਨਾਂ ਪਾਰਟੀਆਂ ਦੀ ਅਸਲ ਸਥਿਤੀ ਅਸੀਂ ਸਮਝ ਸਕਾਂਗੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਜਿਹੜੀਆਂ ਹੁਣ ਤੁਸੀਂ ਜ਼ਿਕਰ ਕੀਤਾ ਹੈ ਚੌਦਾਂ ਦਸੰਬਰ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸਮਿਤੀ ਦੀਆਂ, ਇਸ ਨੂੰ ਲੈ ਕੇ ਵੱਖ-ਵੱਖ ਫੈਕਟਰਸ ਦੇ ਉੱਪਰ, ਵੱਖ-ਵੱਖ ਪਹਿਲੂਆਂ ਦੇ ਉੱਪਰ ਤੁਸੀਂ ਆਪਣਾ ਵਿਸ਼ਲੇਸ਼ਣ ਜਿਹੜਾ ਸਾਂਝਾ ਕੀਤਾ ਹੈ, ਉਸ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਸੋ ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।